ਭਾਰਤ ਦੇਸ਼ ਦੇ ਲੋਕ ਆਪਣੇ ਬਿਹਤਰ ਭਵਿੱਖ ਲਈ ਦੇਸ਼ ਦੀਆਂ ਸਰਕਾਰੀ ਕੰਪਨੀਆਂ ਤੇ ਭਰੋਸਾ ਕਰਕੇ ਆਪਣੀ ਯੋਗਤਾ ਅਨੁਸਾਰ ਨਿਵੇਸ਼ ਕਰਦੇ ਨੇ, ਪਰ ਭਾਰਤ ਸਰਕਾਰ ਵੱਲੋਂ ਸਮੇਂ-ਸਮੇਂ ਤੇ ਆਪਣੇ ਖਜ਼ਾਨੇ ਦੀ ਭਰਪਾਈ ਕਰਨ ਲਈ ਵੀ ਨਿਵੇਸ਼ ਦਾ ਫਾਰਮੂਲਾ ਅਪਣਾਇਆ ਜਾਂਦਾ ਰਿਹਾ ਹੈ, ਜਿਸ ਵਿੱਚ ਸਰਕਾਰ ਵੱਲੋਂ ਦੇਸ਼ ਦੀਆਂ ਸਰਕਾਰੀ ਕੰਪਨੀਆਂ ਦੀ ਹਿੱਸੇਦਾਰੀ ਨੂੰ ਵੇਚਿਆ ਜਾਂਦਾ ਹੈ। ਇਸ ਸਾਲ ਵੀ ਸਰਕਾਰ ਆਫਰ ਫਾਰ ਸੇਲ ਦੇ ਤਹਿਤ ਹਿੱਸੇਦਾਰੀ ਵੇਚ ਕੇ ਆਪਣਾ ਖਜ਼ਾਨਾ ਭਰਨ ਦੀ ਤਿਆਰੀ ਕਰ ਰਹੀ ਹੈ। ਭਾਰਤ ਸਰਕਾਰ ਇੱਕ ਵਾਰ ਫਿਰ ਆਪਣੇ ਖਜ਼ਾਨੇ ਨੂੰ ਭਰਨ ਲਈ ਸਰਕਾਰੀ ਕੰਪਨੀਆਂ ਦੇ ਵੀ ਨਿਵੇਸ਼ ਦਾ ਫਾਰਮੂਲਾ ਅਪਣਾਉਣ ਜਾ ਰਹੀ ਹੈ। ਇਸ ਵਾਰ ਸਰਕਾਰ ਕੋਲ ਇੰਡੀਆ, ਐਲਆਈਸੀ, ਆਰਵੀਐਨਐਲ ਅਤੇ ਜੀਆਰਐਸਈ ਵਰਗੀਆਂ ਕੰਪਨੀਆਂ ਵਿੱਚ ਆਪਣੀ ਹਿੱਸੇਦਾਰੀ ਵੇਚਣ ਜਾ ਰਹੀ ਹੈ। ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਸਰਕਾਰ ਆਫਰ ਫਾਰ ਸੇਲ ਦੇ ਤਹਿਤ ਇਹਨਾਂ ਕੰਪਨੀਆਂ ਵਿੱਚ ਹਿੱਸੇਦਾਰੀ ਵੇਚ ਕੇ ਆਪਣਾ ਖਜ਼ਾਨਾ ਭਰੇਗੀ। ਸੂਤਰਾਂ ਦੇ ਮੁਤਾਬਕ ਆਰਵੀਐਨਐਲ ਵਿੱਚ ਆਫਰ ਫਾਰ ਸੇਲ ਇਸ ਸਾਲ ਦੀ ਪਹਿਲੀ ਤਿਮਾਹੀ ਤੋਂ ਬਾਅਦ ਸ਼ੁਰੂ ਹੋ ਸਕਦਾ ਹੈ, ਜਦੋਂ ਕਿ ਐਲਆਈਸੀ ਦੀ ਹਿੱਸੇਦਾਰੀ ਦੀ ਵਿਕਰੀ ਚੌਥੀ ਤਿਮਾਹੀ ਵਿੱਚ ਹੋਵੇਗੀ। ਐਲਆਈਸੀ ਦਾ ਮਾਮਲਾ ਬਹੁਤ ਮਹੱਤਵਪੂਰਨ ਇਸ ਲਈ ਹੈ ਕਿਉਂਕਿ ਦੋ ਹਜ਼ਾਰ ਬਾਈ ਵਿੱਚ ਇਸ ਦੀ ਸੂਚੀਬੱਧਤਾ ਤੋਂ ਬਾਅਦ ਸਾਰੇ ਨਿਵੇਸ਼ਕ ਇਸ ਦੇ ਸ਼ੇਅਰਾਂ ਤੇ ਨਜ਼ਰ ਰੱਖ ਰਹੇ ਨੇ। ਸਰਕਾਰ ਇਸ ਵਿਕਰੀ ਨੂੰ ਸਾਲ ਭਰ ਵੱਖ-ਵੱਖ ਪੜਾਵਾਂ ਵਿੱਚ ਪੂਰਾ ਕਰੇਗੀ ਤਾਂ ਜੋ ਬਾਜ਼ਾਰ ਦੀ ਮੰਗ ਅਤੇ ਕੰਪਨੀਆਂ ਦੀ ਵਿੱਤੀ ਸਥਿਤੀ ਦਾ ਫਾਇਦਾ ਉਠਾਇਆ ਜਾ ਸਕੇ। ਇੱਕ ਰਿਪੋਰਟ ਦੇ ਅਨੁਸਾਰ ਸਰਕਾਰ ਇਸ ਸਾਲ ਕੋਲ ਇੰਡੀਆ ਅਤੇ ਐਲਆਈਸੀ ਵਰਗੀਆਂ ਵੱਡੀਆਂ ਕੰਪਨੀਆਂ ਵਿੱਚ ਆਪਣੀ ਹਿੱਸੇਦਾਰੀ ਘਟਾਉਣ ਤੇ ਵਿਚਾਰ ਕਰ ਰਹੀ ਹੈ। ਹਾਲਾਂਕਿ ਕੋਲ ਇੰਡੀਆ ਵਿੱਚ ਸਰਕਾਰ ਦੀ ਹਿੱਸੇਦਾਰੀ ਇਕਵੰਜਾ ਫੀਸਦੀ ਦੇ ਨੇੜੇ ਹੈ, ਜੋ ਕਿ ਘੱਟ ਤੋਂ ਘੱਟ ਸੀਮਾ ਹੈ। ਪਿਛਲੇ ਸਾਲ ਕੋਲ ਇੰਡੀਆ ਨੇ ਸਭ ਤੋਂ ਵੱਧ ਲਾਭ ਕਰਕੇ ਸਰਕਾਰੀ ਖਜ਼ਾਨੇ ਵਿੱਚ ਦਸ ਹਜ਼ਾਰ ਦੋ ਸੌ ਬਵੰਜਾ ਕਰੋੜ ਰੁਪਏ ਦਾ ਯੋਗਦਾਨ ਪਾਇਆ ਸੀ। ਇਸ ਦੇ ਨਾਲ ਹੀ ਸਰਕਾਰ ਕੋਲ ਐਲਆਈਸੀ ਵਿੱਚ ਛਿਆਨਵੇਂ ਪੁਆਇੰਟ ਪੰਜ ਜ਼ੀਰੋ ਫੀਸਦੀ ਦਾ ਹਿੱਸੇਦਾਰੀ ਹੈ, ਜਿਸ ਨੂੰ ਘਟਾਉਣ ਦੀ ਯੋਜਨਾ ਚੌਥੀ ਤਿਮਾਹੀ ਵਿੱਚ ਲਾਗੂ ਕੀਤੀ ਜਾ ਸਕਦੀ ਹੈ। ਇਸ ਸਾਲ ਸਰਕਾਰ ਨੂੰ ਪੀਐਸਯੂ ਕੰਪਨੀਆਂ ਤੋਂ ਚੁਹੱਤਰ ਹਜ਼ਾਰ ਸੋਲਾਂ ਕਰੋੜ ਰੁਪਏ ਦਾ ਰਿਕਾਰਡ ਲਾਭ ਪ੍ਰਾਪਤ ਮਿਲਿਆ ਹੈ, ਜਿਸ ਵਿੱਚ ਕੋਲ ਇੰਡੀਆ ਦਾ ਯੋਗਦਾਨ ਸਭ ਤੋਂ ਵੱਧ ਸੀ। ਆਫਰ ਫਾਰ ਸੇਲ ਤੇ ਜ਼ੋਰ ਦੇਣ ਦਾ ਸਪਸ਼ਟ ਮਤਲਬ ਇਹ ਹੈ ਕਿ ਸਰਕਾਰ ਹੁਣ ਰਣਨੀਤਿਕ ਵਿਨਿਵੇਸ਼ ਦੀ ਬਜਾਏ ਸਟਾਕ ਮਾਰਕੀਟ ਰਾਹੀਂ ਪੈਸਾ ਇਕੱਠਾ ਕਰਨ ਤੇ ਧਿਆਨ ਕੇਂਦਰਿਤ ਕਰ ਰਹੀ ਹੈ। ਇਸ ਕਦਮ ਨਾਲ ਨਾ ਸਿਰਫ ਸਰਕਾਰੀ ਖਜ਼ਾਨੇ ਵਿੱਚ ਵਾਧਾ ਹੋਵੇਗਾ, ਸਗੋਂ ਬਾਜ਼ਾਰ ਵਿੱਚ ਅਨੁਸ਼ਾਸਨ ਵੀ ਬਣਿਆ ਰਹੇਗਾ। ਦੱਸ ਦੇਈਏ ਕਿ ਇਸ ਵੇਲੇ ਸਰਕਾਰ ਆਈਡੀਬੀਆਈ ਬੈਂਕ ਦੀ ਰਣਨੀਤਿਕ ਵਿਕਰੀ ਤੇ ਕੰਮ ਕਰ ਰਹੀ ਹੈ, ਜਿਸ ਤੋਂ ਬਾਅਦ ਐਲਆਈਸੀ ਦੀ ਆਫਰ ਫਾਰ ਸੇਲ ਪ੍ਰਕਿਰਿਆ ਸ਼ੁਰੂ ਹੋਵੇਗੀ। ਦੇਖਣਾ ਇਹ ਹੋਵੇਗਾ ਕਿ ਸਰਕਾਰ ਆਪਣੇ ਵੀ ਨਿਵੇਸ਼ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਯੋਗ ਹੈ ਜਾਂ ਨਹੀਂ ਅਤੇ ਇਸ ਦੌਰਾਨ ਨਿਵੇਸ਼ਕਾਂ ਦਾ ਰਵੱਈਆ ਕੀ ਹੋਵੇਗਾ। Bureau report, Hamdard T V.